पूरे chandigarh में, Punjab में भी पहला है। इसमें कुछ नई सुविधाएं दी गई हैं नए पीढ़ी को आकर्षित करने के लिए।
Punjab ਤੇ chandigarh ਦਾ ਪਹਿਲਾ ਇੱਕ ਅਜਿਹਾ ਪੋਸਟ ਆਫਿਸ Punjab ਯੂਨੀਵਰਸਿਟੀ chandigarh ਦੇ ਵਿੱਚ ਖੋਲ੍ਹਿਆ ਗਿਆ ਹੈ, ਜਿਹਨੂੰ Gen-Z friendly post office ਦਾ ਨਾਂ ਦਿੱਤਾ ਗਿਆ ਹੈ। ਤੁਹਾਨੂੰ ਤਸਵੀਰਾਂ ਜੇ ਇਸੇ ਪੋਸਟ ਆਫਿਸ ਦਿਖਾਉਂਦੇ ਹਾਂ। ਪਹਿਲਾਂ ਤੁਸੀਂ ਦੇਖੋ ਕਿ ਇਸ ਦੀ ਲੁੱਕ ਆਪਣੇ ਆਪ ਦੱਸਦੀ ਹੈ ਕਿ ਇਹ ਜਨਰੇਸ਼ਨ Z ਲਈ ਇਹ ਪੋਸਟ ਆਫਿਸ ਬਣਾਇਆ ਗਿਆ। ਹਾਲਾਂਕਿ ਹਰ ਕੋਈ ਜਿਹੜਾ ਇੱਥੇ ਆ ਸਕਦਾ, ਪਰ specially Gen-Z friendly post office ਦਾ ਨਾਂ ਇਸ ਕਰਕੇ ਵੀ ਇਹਨੂੰ ਦਿੱਤਾ ਗਿਆ ਹੈ ਕਿਉਂਕਿ ਇਹਦੇ ਅੰਦਰ ਉਹੀ ਸੁਵਿਧਾਵਾਂ ਜਿਹੜੀਆਂ ਦਿੱਤੀਆਂ ਗਈਆਂ ਨੇ ਜੋ ਜਨਰੇਸ਼ਨ Z ਦੇ ਮਨਪਸੰਦ ਦੀਆਂ ਨੇ। ਅੰਦਰ ਚੱਲਦੇ ਹੋਏ ਤੁਹਾਨੂੰ ਦਿਖਾਉਂਦੇ ਆ ਕਿ ਆਖਿਰਕਾਰ ਅੰਦਰ ਹੈ ਕੀ ਹੈ ਇਸ ਦੇ ਵਿੱਚ। ਇੱਕ ਜਨਰੇਸ਼ਨ Z ਦੇ ਯਾਨੀ ਕਿ Gen-Z ਸਾਡੇ ਨਾਲ ਆ ਗਿਆ। ਪੋਸਟ ਆਫਿਸ ਜਾ ਕੇ ਆਏ ਹੋ, कैसा माहौल लग रहा है अंदर?
बहुत बढ़िया सर, स्टाफ बहुत पोलाइट है, बहुत बढ़िया है।
पर अभी इसको Gen-Z कर दिया गया है, जनरेशन Z कर दिया गया है, जो अंदर लुक चेंज की गई है, वो एनवायरनमेंट कैसा लग रहा है?
बहुत बढ़िया लगा है जी। सिटिंग का बहुत अच्छा प्लान बन गया है। पहले सिटिंग का थोड़ी सी सुविधा नहीं थी, बुजुर्गों के लिए थोड़ी दिक्कत होती थी, पर अब तो बहुत बढ़िया हो गया सर।
ਇਸ ਨੂੰ ਕਿਵੇਂ Gen-Z post office ਦਾ ਨਾਂ ਦਿੱਤਾ ਗਿਆ ਹੈ? Punjab ਦਾ ਪਹਿਲਾ ਇਹ Gen-Z post office ਆ, ਆਖਿਰਕਾਰ ਕੀ ਇਸ ਦੇ ਵਿੱਚ ਅਲੱਗ ਤੋਂ ਹੈਗਾ ਹੈ? ਸਭ ਤੋਂ ਪਹਿਲਾਂ ਤਾਂ welcome desk ਤੇ ਦੇਖ ਲਓ। ਤੁਸੀਂ ਦੇਖੋ ਕਿ ਇੱਥੇ ਜਿਹੜੇ ਮੈਗਜ਼ੀਨਸ ਰੱਖੇ ਗਏ ਨੇ। ਅਕਸਰ ਅਸੀਂ ਦੇਖਿਆ ਕਿ ਮੈਗਜ਼ੀਨ ਜਾਂ ਫੁੱਲ ਬੂਟੇ ਜਿਹੜੇ ਨਹੀਂ ਹੁੰਦੇ ਆਮ ਕਰਕੇ ਪੋਸਟ ਆਫਿਸ ਦੇ ਵਿੱਚ, ਤਾਂ ਉਹ ਇੱਥੇ ਰੱਖਿਆ ਗਿਆ। ਵੱਖ-ਵੱਖ ਜਿਹੜੇ ਨੇ ਸਲੋਗਨ ਨਾਲ ਬੋਰਡ ਲਾਏ ਗਏ ਨੇ, ਹਰ ਜਗ੍ਹਾ ਤੇ ਸਲੋਗਨ ਨਾਲ ਬੋਰਡ ਆ। ਉੱਥੇ ਇੱਕ ਵੱਡੀ ਸਕਰੀਨ, LED ਜਿਹੜੀ ਸਕਰੀਨ ਹੈ, ਉਹ ਲਾਈ ਗਈ ਹੈ ਜਿਹੜੀ ਹੈ ਇਸ ਕਰਕੇ ਕਿਉਂਕਿ ਜੇਕਰ ਇੱਥੇ ਬੈਠਦੇ ਨੇ ਜਿਹੜੇ ਉਹ ਜਨਰੇਸ਼ਨ ਦੇ ਲੋਕ ਨੇ ਜਾਂ ਹੋਰ ਲੋਕ, ਉਹਨਾਂ ਨੂੰ ਦਿੱਕਤ ਨਾ ਆਵੇ। ਇਹਨੂੰ ਸਜਾਵਟ ਪ੍ਰੋਪਰਲੀ ਦੇਖੋ ਕਿੰਨੀ ਖੂਬਸੂਰਤੀ ਨਾਲ ਜਿਹੜਾ ਇਸ ਨੂੰ ਸਜਾਇਆ ਗਿਆ ਆ। ਖੰਭੇ ਦੇ ਉੱਤੇ, ਛੱਤ ਦੇ ਉੱਤੇ ਪੋਸਟਰ, ਸਲੋਗਨਸ ਜਿਹੜਾ ਆ ਇੱਕ ਜਨਰੇਸ਼ਨ Z ਨਾਲ ਸੰਬੰਧਿਤ ਨਜ਼ਰ ਆ ਰਹੇ ਨੇ। ਇਹ ਇੱਕ ਲੁੱਕ ਆ ਜਿਹੜੀ ਡਿਫਰੈਂਟ ਲੁੱਕ ਤੁਹਾਨੂੰ ਨਜ਼ਰ ਆ ਰਹੀ ਹੈ ਇਸ ਸਮੇਂ ਇਸ ਪੋਸਟ ਆਫਿਸ ਦੀ। ਇਸ ਦੇ ਨਾਲ ਨਾਲ ਜੇਕਰ ਵਿਹਲੇ ਸਮੇਂ 'ਚ ਜਿਹੜੇ ਇੱਥੇ ਲੋਕ ਬੈਠਦੇ ਨੇ ਤਾਂ ਉਹਨਾਂ ਲਈ ਜਿਹੜਾ ਆ ਇੱਥੇ ਚੈਸ ਬੋਰਡ ਦਾ ਇੰਤਜ਼ਾਮ ਕੀਤਾ ਗਿਆ ਹੈ ਤਾਂ ਕਿ ਉਹ ਚੈਸ ਖੇਲ ਸਕਣ। ਉਸ ਤੋਂ ਇਲਾਵਾ ਕੈਰਮ ਬੋਰਡ ਦਾ ਇੰਤਜ਼ਾਮ ਨਜ਼ਰ ਆ ਰਿਹਾ ਹੈ, ਕੈਰਮ ਬੋਰਡ ਖੇਲ ਸਕਣ ਤਾਂ ਕਿ ਉਹ ਸਮਾਂ ਜਦ ਤੁਹਾਨੂੰ ਲੱਗਦਾ ਕਿ ਅੰਦਰ, ਕਿਉਂਕਿ ਜਨਰੇਸ਼ਨ ਜਿਹੜੀ Gen Z ਜਿਹੜੀ ਜਨਰੇਸ਼ਨ ਹੈ, Gen-Z generation ਹੈ, ਉਹਨਾਂ ਕੋਲ ਸਬਰ ਦਾ ਜਿਹੜਾ ਸਮਾਂ ਨਹੀਂ ਹੁੰਦਾ। ਉਹਨਾਂ ਨੂੰ ਲੱਗਦਾ ਕਿ ਜਲਦ ਕੁਇਕ ਹੋਣਾ ਚਾਹੀਦਾ ਸਭ ਕੁਝ, ਤੇ ਉਹ ਜਨਰੇਸ਼ਨ ਕੰਪਿਊਟਰ ਯੁੱਗ ਦੀ ਜਨਰੇਸ਼ਨ ਹੈ। ਇਸ ਕਰਕੇ ਉਹਨਾਂ ਲਈ ਇਹ ਸਾਰੇ ਇੰਤਜ਼ਾਮ ਕੀਤੇ ਗਏ ਨੇ ਤਾਂ ਕਿ ਉਹਨਾਂ ਨੂੰ ਇੱਥੇ ਦਾ ਐਨਵਾਇਰਮੈਂਟ ਬੈਠ ਕੇ ਚੰਗਾ ਲੱਗੇ। ਪਰ ਆਮ ਕਰਕੇ ਤੁਸੀਂ ਦੇਖਿਆ ਕਦੇ ਪੋਸਟ ਆਫਿਸ ਤੇ ਅਜਿਹਾ ਤੁਹਾਨੂੰ ਮਾਹੌਲ ਨਹੀਂ ਦੇਖਣ ਨੂੰ ਮਿਲਿਆ ਹੋਣਾ। ਹਰ ਇੱਕ ਤਾਜ਼ਾ ਨਿਊਜ਼ਪੇਪਰ ਉਹਨਾਂ ਨੂੰ ਮਿਲੇਗਾ ਤਾਂ ਕਿ ਉਹ ਖਬਰ ਨਾ ਇੱਥੇ ਜਿਹੜੀਆਂ ਪੜ੍ਹ ਸਕਣ, ਮੈਗਜ਼ੀਨ ਪੜ੍ਹ ਸਕਣ। ਕਾਫੀ ਮਸ਼ੀਨ ਦਾ ਵੀ ਇੰਤਜ਼ਾਮ ਹੈ, ਪਾਣੀ ਦਾ ਫਿਲਟਰ ਪਾਣੀ ਦਾ ਇੰਤਜ਼ਾਮ ਹੈ। ਹਰ ਇੱਕ ਇੰਤਜ਼ਾਮ ਇਸ ਜਿਹੜਾ ਹੈ ਪੋਸਟ ਆਫਿਸ ਦੇ ਵਿੱਚ ਨਜ਼ਰ ਆ ਰਿਹਾ। ਕਈ ਲੋਕ ਐਸੇ ਹੁੰਦੇ ਸੁਭਾਅ ਦੇ ਪੜ੍ਹਨ ਵਾਸਤੇ, ਉਹਨਾਂ ਲਈ ਸਪੈਸ਼ਲ ਬੁੱਕਸ ਦੇ ਲਈ ਦੇਖੋ ਇਹ ਥਾਂ ਰੱਖੀ ਗਈ ਹੈ। ਪੂਰੀ ਅਲਮੀਰਾ ਆ ਜਿਸ ਦੇ ਵਿੱਚ ਹਰ ਤਰ੍ਹਾਂ ਦੀ ਬੁੱਕਸ ਨੇ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ। ਇੱਥੋਂ ਤੱਕ ਕਿ ਡਿਕਸ਼ਨਰੀਜ਼ ਨੇ, ਵੱਖ-ਵੱਖ ਟੌਪਿਕ ਨਾਲ ਸੰਬੰਧਿਤ ਬੁੱਕਸ ਨੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਸਪੈਸ਼ਲ ਜਿਹੜੀਆਂ ਰੱਖੀਆਂ ਗਈਆਂ ਨੇ ਤਾਂ ਕਿ ਜਨਰੇਸ਼ਨ Z ਨੂੰ ਖੁਸ਼ ਕੀਤਾ ਜਾਵੇ ਜਾਂ Gen-Z friendly ਇਸ ਪੋਸਟ ਆਫਿਸ ਨੂੰ ਜਿਹੜੇ ਮੋਟਿਵ ਨਾਲ, ਜਿਹੜੇ ਮੰਤਵ ਨਾਲ ਬਣਾਇਆ ਹੈ, ਉਸ ਨੂੰ ਐਸਟੈਬਲਿਸ਼ ਕੀਤਾ ਜਾ ਸਕੇ। ਭਾਜੀ, ਕਿਵੇਂ ਲੱਗ ਰਿਹਾ ਕਿ ਇਸ ਤਰ੍ਹਾਂ ਦੀ ਚੀਜ਼ਾਂ ਦੇਖ ਰਹੇ ਤੁਹਾਡੀ ਜਨਰੇਸ਼ਨ ਲਈ ਸਪੈਸ਼ਲ
ਹਾਂਜੀ, ਦੇਖੋ, ਜਿਵੇਂ ਕਿ ਆਪਾਂ ਦੇਖ ਰਹੇ ਹਾਂ ਕਿ ਟੈਕਨੋਲੋਜੀ ਦਾ ਦੌਰ ਹੈ, ਜਨਰੇਸ਼ਨ ਅਪਗ੍ਰੇਡ ਹੋ ਰਹੀ ਹੈ, ਆਉਣ ਵਾਲੇ ਬੱਚਿਆਂ ਵਿੱਚ ਹੀ ਫਰਕ ਹੈ। ਪੂਰਾ ਐਨਵਾਇਰਮੈਂਟ ਉਵੇਂ ਦਾ ਕ੍ਰੀਏਟ ਕਰਤਾ ਜਿਹੜਾ ਬੰਦਾ ਵਿਹਲਾ ਬੈਠਾ ਬੋਰ ਨਾ ਹੋਵੇ। ਕੈਰਮ ਬੋਰਡ ਰੱਖਤਾ ਜਾਂ ਸਭ ਕੁਝ ਰੱਖਤਾ, ਤਾਂ ਵਧੀਆ ਬੰਦਾ ਦੀ ਵੇਟ ਕਰਦੇ ਕਰਦੇ ਵੀ ਆਦਾ ਵਧੀਆ ਟਾਈਮ ਪਾਸ ਕਰਦਾ ਰਹੇ।
ਸਕਰੀਨ, ਕਾਫੀ, ਹਰ ਚੀਜ਼।
ਹਾਂਜੀ, ਸਭ ਕੁਝ ਦਾ ਪ੍ਰਬੰਧ ਕਰਤਾ, ਵਧੀਆ ਚੀਜ਼ ਹੈ। ਨਾਲੇ ਇੱਕ ਹੋਰ ਗੱਲ ਕੀ ਹੈ, ਸਾਰਾ ਜਿਹੜਾ ਆਈਡੀਆ ਸੀ ਇਹ ਯੂਨੀਵਰਸਿਟੀ ਦੇ ਬੱਚਿਆਂ ਦਾ ਹੀ ਸੀ। ਕੋਈ ਕਿਤੋਂ ਹੋਰ ਕਿਤੋਂ ਚੱਕ ਕੇ ਕੋਈ ਕੀਤਾ ਨਹੀਂ ਇਹਨਾਂ ਨੇ, ਕੋਈ ਹੋਰ ਕਿਤੋਂ ਚੱਕ ਕੇ, ਇੱਕ ਤਾਂ ਆਈਡੀਆ ਹੁੰਦਾ ਕਿਤੋਂ ਚੱਕਿਆ ਇੱਥੇ ਪਲਾਂਟ ਕਰਤਾ, ਉਹ ਚੀਜ਼ ਨਹੀਂ। ਸਾਰਾ ਆਈਡੀਆ ਸਟੂਡੈਂਟਸ ਦਾ ਹੀ ਸੀ, ਉਹਨਾਂ ਨੇ ਯੋਗਦਾਨ ਪਾ ਕੇ ਉਹਨਾਂ ਹੀ ਇਹ ਕੀਤਾ।
ਵਧੀਆ ਲੱਗ ਰਿਹਾ ਇੱਥੇ ਆ ਕੇ। ਜਿਵੇਂ ਲੈਟਰਸ ਪੁਰਾਣੇ ਜ਼ਮਾਨੇ 'ਚ ਬਹੁਤ ਜ਼ਿਆਦਾ ਪ੍ਰੈਵਲੈਂਟ ਸੀ, ਲੈਟਰਸ ਭੇਜਣਾ, ਜਿਵੇਂ ਸੋਲਜਰਸ ਨੂੰ ਭੇਜਦੇ ਸੀ ਉਹਦੇ ਘਰ ਤੇ ਜਾਂ ਫਿਰ ਦੂਰ ਦੂਰ ਕੰਟਰੀਜ਼ 'ਚ ਰਹਿੰਦੇ ਸੀ, ਤਾਂ ਲੈਟਰਸ ਬਹੁਤ ਪ੍ਰੈਵਲੈਂਟ ਸੀ ਪਹਿਲੇ ਦੇ ਜ਼ਮਾਨੇ 'ਚ। ਤੇ ਹੁਣ ਲੈਟਰਸ ਭੇਜਣਾ ਤੇ ਪੋਸਟ ਆਫਿਸ ਦਾ ਯੂਜ਼ ਬਹੁਤ ਘੱਟ ਹੋ ਗਿਆ ਹੈ। ਵਧੀਆ ਲੱਗ ਰਿਹਾ ਇੱਥੇ ਆ ਕੇ, ਐਂਬੀਐਂਸ ਵੀ ਬਹੁਤ ਵਧੀਆ ਹੈ ਇੱਥੇ ਦਾ।
ये पूरे chandigarh में, पंजाब में अभी पहला है। इसमें कुछ नई सुविधाएं दी गई हैं नए पीढ़ी को आकर्षित करने के लिए। साथ ही कई सुविधाएं हैं, जैसे कैरम, वीडियो गेम, TV की सुविधा है और मैगजीन सुविधा है, चाय कॉफ़ी का भी है, सीटिंग अरेंजमेंट थोड़ी सीटिंग अरेंजमेंट है।
ਜੀ ਜੀ।
जो भी बच्चे आए कोई अपना मोबाइल रिचार्ज कर सकता है। इसके साथ साथ हमने जो पहले की सुविधाएं हैं उनको भी थोड़ा सा बच्चों के लिए डिस्काउंट रखा है। उनको 10% डिस्काउंट दे रहे हैं हम। जो स्टूडेंट है, यूनिवर्सिटी या कोई भी स्टूडेंट आएगा, उसका हम 10% डिस्काउंट पर उनका काम करते हैं।
जो भी सर्विस देंगे आप।
हाँ, उनकी जैसे कोई बुकिंग स्पीड पोस्ट पार्सल भेजता है, कुछ करता है, 10% उनको डिस्काउंट देते हैं। अभी जिस तरह की सुविधाएं हैं, पहले कुछ नहीं था, अभी ऑनलाइन है, सब कुछ डिजिटल है, सब कुछ स्कैन करके पेमेंट कर सकते हैं।
ਮੇਰਾ ਐਕਸਪੀਰੀਅੰਸ ਹੋ ਗਿਆ ਇਸ ਡਿਪਾਰਟਮੈਂਟ ਦਾ, ਲੇਕਿਨ ਅੱਜ ਮੈਂ ਦੇਖ ਜਿਹੜੇ ਲੋਕਾਂ ਦੇ ਚਿਹਰਿਆਂ ਤੇ ਖੁਸ਼ੀਆਂ ਕਿ ਅੰਦਰ ਐਂਟਰ ਕਰਦੇ ਹੀ ਇੰਨੀ ਖੁਸ਼ੀ ਹੋ ਰਹੀ ਹੈ ਕਿ ਕਿਆ ਕੁਝ ਮਿਲ ਗਿਆ ਨਾ, ਸਵਰਗ ਚ ਆ ਗਏ।
ਪਹਿਲਾਂ ਲੋਕ ਥੋੜਾ ਗੁੱਸੇ ਨਾਲ,
ਪਹਿਲੇ ਲੋਕ ਅੰਦਰ ਐਂਟਰ ਕਰਦੇ ਗੁੱਸੇ ਨਾਲ ਆਉਂਦੇ ਸੀ, ਪੂਰੇ ਬਲਾਸਟ ਹੋ ਗਏ, ਲੇਕਿਨ ਅੱਜ ਉਹਨਾਂ ਦੇ ਚਿਹਰੇ ਤੇ ਖੁਸ਼ੀਆਂ ਦਾ ਉਹ ਨਹੀਂ ਆ ਸਕਦਾ।
ਪੂਰੇ ਥੋੜੇ 33 ਸਾਲ ਦੇ ਐਕਸਪੀਰੀਅੰਸ ਦੇ ਵਿੱਚ ਅਜਿਹਾ ਲੁੱਕ ਬਦਲਣੀ ਇੱਕ ਅਚੰਭਾ ਲੱਗਦਾ।
ਹਾਂ, ਮੈਂ ਤਿੰਨ ਚਾਰ ਜਗ੍ਹਾ ਦੇਖੀ ਜਿੱਥੇ ਮੋਡੀਫਾਈ ਹੋਇਆ। ਖੁਸ਼ ਬਹੁਤ ਹੈ ਲੋਕ ਕਿ ਸਾਨੂੰ ਖੁਸ਼ੀ ਹੋ ਰਹੀ ਹੈ ਕਿ ਬੰਦੇ ਜੋ ਹੈ ਨਾ, ਉਹਨਾਂ ਦੇ ਆਸ਼ੀਰਵਾਦ ਨਾਲ ਸਭ ਕੁਝ ਸਾਡੇ ਉਹ ਕਰਨੇ ਸੀ, ਬਲੇਸਿੰਗਸ ਹੈ ਸਭ ਦੀਆਂ।
ਅਜਿਹੇ ਲੈਟਰ ਬਾਕਸ ਆਮ ਕਰਕੇ ਪਿੰਡਾਂ ਸ਼ਹਿਰਾਂ 'ਚ ਹਰ ਜਗ੍ਹਾ ਦੇਖਣ ਨੂੰ ਮਿਲ ਜਾਂਦੇ ਸੀ, ਜਿਨ੍ਹਾਂ ਵਿੱਚ ਚਿੱਠੀਆਂ ਪਾ ਕੇ ਲੋਕ ਆਪਣਾ ਸੁਨੇਹਾ ਇੱਕ ਦੂਜੇ ਤੱਕ ਭੇਜਦੇ ਸੀ। ਪਰ ਫਿਰ ਫੋਨ ਦਾ ਯੁੱਗ ਆਇਆ, ਫੋਨ ਆਇਆ ਤਾਂ ਲੋਕ ਫੋਨ ਕਰਨ ਲੱਗ ਗਏ। ਕਈ ਗਾਣੇ ਵੀ ਬਣੇ ਕਿ ਤੁਸੀਂ ਚਿੱਠੀਆਂ ਪਾਉਣੀਆਂ ਭੁੱਲ ਗਏ ਜਦੋਂ ਦਾ ਟੈਲੀਫੋਨ ਲੱਗਿਆ। ਸੋ ਹੌਲੀ ਹੌਲੀ ਇਹ ਚਿੱਠੀਆਂ ਵਿਸਰਦੀਆਂ ਗਈਆਂ, ਈਮੇਲ ਦੇ ਰੂਪ ਦੇ ਵਿੱਚ ਹੋ ਗਈਆਂ। ਹਰ ਕੋਈ ਈਮੇਲ ਤੇ ਟੈਕਸਟ ਮੈਸੇਜ ਹੁਣ ਕਰਨ ਲੱਗਿਆ। ਪਰ ਇਸ ਪੋਸਟ ਆਫਿਸ ਨੇ ਆਪਣੀ ਹਿੰਮਤ ਨਾ ਹਾਰੀ। ਆਖਿਰਕਾਰ ਇਸ ਨਵੀਂ ਜਨਰੇਸ਼ਨ ਨੂੰ ਲੁਭਾਉਣ ਦੇ ਲਈ ਪੰਜਾਬ chandigarh ਦਾ ਪਹਿਲਾ Gen-Z post office ਖੋਲ੍ਹ ਦਿੱਤਾ ਗਿਆ, ਜਿਹਦੇ ਵਿੱਚ ਹਰ ਇੱਕ ਸੁਵਿਧਾਵਾਂ ਨੇ। ਕੈਮਰਾਮੈਨ ਤੁਲਸੀ ਮਹਿਰਾ ਦੇ ਨਾਲ ਜਸਪ੍ਰੀਤ ਸਿੰਘ ਗਸ਼ਕ, PTC news, Chandigarh.